ਪੰਜਾਬ ਵਿੱਚ ਪੈ ਰਹੀ ਕੜਾਕੇ ਦੀ ਠੰਡ ਦੇ ਚਲਦਿਆਂ ਬੀਤੀ ਰਾਤ ਸਮਰਾਲਾ ਦੇ ਪਿੰਡ ਨਾਗਰਾ ਵਿਖੇ ਅੰਗੀਠੀ ਸੇਕ ਰਹੇ ਇੱਕ ਪਰਿਵਾਰ ਨੂੰ ਜ਼ਹਿਰੀਲੀ ਗੈਸ ਚੜ੍ਹਨ ਕਾਰਨ ਪਤੀ ਪਤਨੀ ਦੀ ਹਾਲਤ ਵਿਗੜ ਗਈ ਅਤੇ ਉਹਨਾਂ ਦੇ ਦੋ ਸਾਲ ਦੇ ਮਾਸੂਮ ਬੱਚੇ ਦੀ ਜ਼ਹਿਰੀਲੀ ਗੈਸ ਦੇ ਅਸਰ ਕਾਰਨ ਮੌਤ ਹੋ ਗਈ। ਇਹ ਹਾਦਸਾ ਰਾਤੀ ਕਰੀਬ ਨੌਂ ਵਜੇ ਉਸ ਵੇਲੇ ਵਾਪਰਿਆ ਜਦੋਂ ਅਨਮੋਲਕ ਸਿੰਘ, ਜਿਸ ਦੀ ਉਮਰ ਸਤਾਈ ਸਾਲ, ਆਪਣੀ ਪਤਨੀ ਸੁਮਨਪ੍ਰੀਤ ਕੌਰ ਅਤੇ ਦੋ ਸਾਲ ਦੇ ਬੇਟੇ ਅਰਮਾਨ ਸਮੇਤ ਰਾਤ ਦੀ ਰੋਟੀ ਖਾਣ ਉਪਰੰਤ ਠੰਡ ਜ਼ਿਆਦਾ ਹੋਣ ਕਾਰਨ ਸੌਣ ਵਾਲੇ ਕਮਰੇ ਵਿੱਚ ਅੰਗੀਠੀ ਸੇਕਣ ਲੱਗ ਪਏ। ਕੁਝ ਦੇਰ ਬਾਅਦ ਹੀ ਅੰਗੀਠੀ ਸੇਕਣ ਕਾਰਨ ਕਮਰੇ ਵਿੱਚ ਪੈਦਾ ਹੋਈ ਜ਼ਹਿਰੀਲੀ ਗੈਸ ਇਨ੍ਹਾਂ ਤਿੰਨਾਂ ਮੈਂਬਰਾਂ ਨੂੰ ਹੀ ਚੜ੍ਹ ਗਈ ਅਤੇ ਉਹਨਾਂ ਦੀ ਹਾਲਤ ਵਿਗੜਨ ਲੱਗੀ। ਆਸ-ਪਾਸ ਦੇ ਲੋਕਾਂ ਨੂੰ ਘਟਨਾ ਦਾ ਪਤਾ ਲੱਗਣ ਤੇ ਬੰਦ ਕਮਰੇ ਵਿੱਚ ਬੇਹੋਸ਼ੀ ਦੀ ਹਾਲਤ ਵਿੱਚ ਪਏ ਪਰਿਵਾਰ ਦੇ ਤਿੰਨੋਂ ਜੀਆਂ ਨੂੰ ਬਾਹਰ ਕੱਢਿਆ ਗਿਆ, ਪਰ ਉਦੋਂ ਤੱਕ ਦੋ ਸਾਲ ਦੇ ਅਰਮਾਨ ਦੀ ਮੌਤ ਹੋ ਚੁੱਕੀ ਸੀ। ਮੌਕੇ ਤੇ ਪੁਲਿਸ ਵੀ ਪਹੁੰਚ ਗਈ ਤੇ ਸਾਰਿਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਬੱਚੇ ਨੂੰ ਤਾਂ ਮ੍ਰਿਤਕ ਐਲਾਨ ਕਰ ਦਿੱਤਾ, ਪਰੰਤੂ ਪਤੀ ਪਤਨੀ ਨੂੰ ਮੁੱਢਲੇ ਇਲਾਜ ਮਗਰੋਂ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਸਮੇਂ ਤੇ ਡਾਕਟਰੀ ਇਲਾਜ ਮਿਲਣ ਕਾਰਨ ਸਵੇਰ ਤੱਕ ਪਤੀ ਪਤਨੀ ਦੀ ਹਾਲਤ ਵਿੱਚ ਸੁਧਾਰ ਜਾਣ ਕਾਰਨ ਉਹਨਾਂ ਨੂੰ ਘਰ ਭੇਜ ਦਿੱਤਾ ਗਿਆ ਹੈ। ਦੂਜੇ ਪਾਸੇ ਇਸ ਕੇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਰਾਓ ਵਰਿੰਦਰ ਸਿੰਘ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਅਸੀਂ ਦਰਵਾਜ਼ੇ ਤੋੜ ਕੇ ਇਹਨਾਂ ਨੂੰ ਘਰ ਵਿੱਚੋਂ ਬੇਹੋਸ਼ੀ ਦੀ ਹਾਲਤ ਵਿੱਚੋਂ ਚੁੱਕ ਕੇ ਹਸਪਤਾਲ ਪਹੁੰਚਾਇਆ। ਮੌਕੇ ਤੇ ਭੱਠੀ ਜਲਦੀ ਹੋਈ ਨਜ਼ਰ ਆਈ, ਜਿਸ ਵਿੱਚ ਬੱਚੇ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਕਰਾਰ ਦਿੱਤਾ ਗਿਆ ਅਤੇ ਇਹਨਾਂ ਦੋਵੇਂ ਪਤੀ ਪਤਨੀ ਨੂੰ ਇਲਾਜ ਲਈ ਚੰਡੀਗੜ੍ਹ ਬੱਤੀ ਵਿੱਚ ਰੈਫਰ ਕੀਤਾ ਗਿਆ ਸੀ, ਪਰ ਇਹਨਾਂ ਨੂੰ ਸਵੇਰ ਤੱਕ ਹਾਲਤ ਠੀਕ ਹੋਣ ਕਾਰਨ ਘਰ ਵਾਪਸ ਭੇਜ ਦਿੱਤਾ ਗਿਆ। ਪੇਸ਼ ਹੈ ਸਮਰਾਲਾ ਤੋਂ ਸਾਡੇ ਪੱਤਰਕਾਰ ਲਖਵਿੰਦਰ ਕਤਰੀ ਦੀ ਇਹ ਰਿਪੋਰਟ।
ਗੁਰਮੁਖ ਸਿੰਘ ਜੀ। ਸਮ ਸਮਰਾਲਾ ਜੀ, ਭਗਵਾਨਪੁਰਾ ਰੋਡ 'ਤੇ ਰਹਿੰਦੇ ਹਾਂ ਜੀ।
ਕਿੱਥੇ ਦੇ ਰਹਿਣ ਵਾਲੇ ਹੋ? ਕੀ ਘਟਨਾ ਹੋਈ ਸੀ ਜਿਹੜੀ ਹੋਈ ਹੈ ਇਹ?
ਇਹ ਕੱਲ੍ਹ ਰਾਤੀ ਜੀ ਮੇਰੇ ਬ੍ਰਦਰ ਹੋਣੀ ਨਾ ਰੋਟੀ ਵਗੈਰਾ ਖਾ ਕੇ ਮਤਲਬ ਕੋਲਾ ਅੰਗੀਠੀ ਸੇਕਦੇ ਸੀਗੇ, ਉਹ ਸੇਕਦੇ ਸੇਕਦੇ ਕਮਰੇ 'ਚ ਲਿਆਏ ਅਤੇ ਉਹ ਕੁਛ ਟਾਈਮ ਬਾਅਦ ਮਤਲਬ ਇਹਨਾਂ ਨੇ ਦਰਵਾਜ਼ਾ ਵੀ ਬੰਦ ਕਰ ਲਿਆ। ਦਰਵਾਜ਼ਾ ਬੰਦ ਕਰਨ ਤੋਂ ਬਾਅਦ ਕਿ ਕੁਛ ਟਾਈਮ ਬਾਅਦ ਨਾ ਮਤਲਬ ਕਾਫੀ ਟਾਈਮ ਬਾਅਦ ਮੁੰਡਾ ਥੋੜ੍ਹਾ ਜਿਹਾ ਅਪਸੈਟ ਜਿਹਾ ਮਤਲਬ ਹੋ ਗਿਆ। ਇੱਕ ਲੱਗਿਆ ਵੀ ਉਹਨੂੰ ਅੱਗੇ ਵੀ ਐ ਕਦੇ ਲੈਟਰਿੰਗ ਆ ਰਹੀ ਆ ਅਤੇ ਭਾਈ ਦੀ ਵਾਈਫ ਨੂੰ, ਅਤੇ ਜਦ ਉਹਨੇ ਮਤਲਬ ਮਤਲਬ ਇੱਕ ਮਤਲਬ ਉੱਠਣ ਲੱਗੀ ਇੱਕੋ ਲਖਤ ਉਹ ਗਿਰ ਗਈ। ਇਹ ਭੱਜ ਕੇ ਇਹਨੇ ਮੋਬਾਇਲ ਚੱਕ ਕੇ ਫੋਨ ਕੀਤਾ, ਦਰਵਾਜ਼ਾ ਖੋਲ੍ਹਣ ਲੱਗਿਆ ਜੀ, ਇਹ ਵੀ ਗਿਰ ਗਿਆ। ਉਹ ਬੱਚਾ ਪਤਾ ਨਹੀਂ ਵੀ ਮਤਲਬ ਜਦ ਗਿਰਿਆ ਕਿੰਨੇ ਕੁ ਟਾਈਮ ਬਾਅਦ ਗਿਰਿਆ ਜਾਂ ਕੁਛ ਉਹ ਕਹਿ ਨਹੀਂ ਸਕਦੇ ਜੀ।
ਇਹ ਮੌਕੇ ਤੇ ਤੁਸੀਂ ਪਹੁੰਚੇ ਤਾਂ ਕੀ ਦੇਖਿਆ ਜਿਹੜਾ ਉੱਥੇ?
ਮੌਕੇ 'ਤੇ ਪਹੁੰਚ ਕੇ ਇਹੀ ਦੇਖਿਆ ਜੀ ਕਿ ਅਸੀਂ ਮਤਲਬ ਮੈਂ ਤਾਂ ਜਦ ਪਹੁੰਚਿਆ ਜੀ ਬਾਹਰੇ ਸੀਗਾ ਮੈਂ ਗੇਟ ਤੋਂ, ਇੱਥੋਂ ਮੈਨੂੰ ਫੋਨ ਆ ਗਿਆ ਉਹਨਾਂ ਦਾ ਅਤੇ ਵੀ ਇੱਦਾਂ ਇੱਦਾਂ ਕਰਕੇ ਤੁਹਾਡੇ ਭਰਾ ਅਤੇ ਤੁਹਾਡੀ ਬੱਚਾ ਤੁਹਾਡਾ ਉੱਠਦੇ ਨਹੀਂ ਪਏ ਤਿੰਨੇ ਜਾਣੇ, ਵੀ ਸਾਨੂੰ ਪਤਾ ਨਹੀਂ ਵੀ ਉਹਨਾਂ ਨੇ ਕੋਈ ਖਾਧਾ ਸੀਗਾ ਵੀ ਹੁਣ ਮਤਲਬ ਡਾਵਾਂਡੋਲ ਹੋਏ ਪਏ ਨੇ, ਵੀ ਤੁਸੀਂ ਫਟਾਫਟ ਆ ਜਾਓ, ਬੱਚਾ ਤੁਹਾਡਾ ਹਿਲਜੁਲ ਨਹੀਂ ਕਰਦਾ ਹੈਗਾ। ਮੈਂ ਮੰਨ ਲਓ ਤਿੰਨ ਚਾਰ ਮਿੰਟ 'ਚ ਵੱਧ ਤੋਂ ਵੱਧ ਗੱਡੀ ਮੇਰੀ ਬਾਹਰ ਖੜ੍ਹੀ ਸੀਗੀ ਅਤੇ ਅੰਦਰ ਲਾਉਣ ਲੱਗਿਆ ਸੀਗਾ। ਇੱਕ ਨੇ ਮੈਂ ਨਾਗਰਿਆਂ ਗਿਆ ਪਿੰਡ, ਜਾਂਦੇ ਸਾਰ ਕੀ ਦੇਖਦਾ ਵੀ ਉੱਥੇ ਪੁਲਿਸ ਪਾਰਟੀ ਖੜ੍ਹੀ ਆ ਅਤੇ ਪਿੰਡ ਵਾਲੇ ਇਕੱਠੇ ਹੋਏ ਖੜ੍ਹੇ ਸੀਗੇ। ਮੈਂ ਕਿਹਾ ਜੀ ਵੀ ਕਿੱਥੇ ਨੇ? ਕਹਿੰਦੇ ਵੀ ਇਹ ਗੱਡੀ 'ਚ ਨੇ। ਮੈਂ ਕਿਹਾ ਜੀ ਚਲੋ ਫਟਾਫਟ। ਅਤੇ ਉੱਥੋਂ ਪੁਲਿਸ ਪਾਰਟੀ ਖੜ੍ਹੀ ਤੀ ਅਤੇ ਜਦ ਨੂੰ ਮੈਂ ਮਤਲਬ ਲੰਘ ਗਏ ਅਸੀਂ ਉੱਥੋਂ, ਹਸਪਤਾਲ ਆ ਗਏ। ਹਸਪਤਾਲ ਆ ਕੇ ਇੱਥੇ ਟਰੀਟਮੈਂਟ ਕਰਾਇਆ। ਉਸ ਤੋਂ ਬਾਅਦ ਉਹਨਾਂ ਨੂੰ ਕੁਛ ਸਹੀ ਨਹੀਂ ਲੱਗਿਆ, ਉਹਨਾਂ ਨੇ ਗਾਹਾਂ ਰੈਫਰ ਕਰਤਾ ਜੀ।
ਅਮ ਬੱਚਾ ਕਿੰਨੀ ਦੇਰ ਦਾ ਸੀਗਾ ਜੀ? ਜੀ ਕੀ ਉਹ ਮੌਕੇ ਤੇ ਡੈਥ ਹੋ ਗਈ ਉਹਦੀ?
ਬੱਚਾ ਜੀ, ਹਾਂਜੀ, ਉਹ ਬੱਚੇ ਦੀ ਮੌਕੇ ਦੀ ਸੁਣਿਆ ਜੀ ਉੱਥੇ ਹੀ ਡੈੱਥ ਹੋ ਗਈ ਸੀਗੀ, ਇੱਥੇ ਨਹੀਂ।
ਕਾਰਨ ਕੀ ਲੱਗਦਾ ਜਿਹੜਾ ਆਪਾਂ?
ਕਾਰਨ ਤਾਂ ਜੀ ਇਹ ਅੰਗੀਠੀ ਓ ਹੈ ਜੀ, ਮਤਲਬ ਕੋਲਾ ਇਹਨਾਂ ਨੇ ਨਿਰਾ ਹੀ ਵਰਤ ਲਿਆ ਜੀ।
ਤੇ ਜਿਹੜੇ ਜਿੰਦੇ ਖੋਲੇ ਗਏ ਨੇ, ਕੁੰਡਾ ਲੱਗਿਆ ਹੋਇਆ ਸੀ ਜਦ ਪੁਲਿਸ ਉੱਥੇ ਪਹੁੰਚੀ ਹੈ, ਕਿਹਨੇ ਤੋੜਿਆ?
ਕੁੰਡੇ ਅੰਦਰੋਂ ਲੱਗੇ ਹੋਏ ਸੀਗੇ ਜੀ, ਪਿੰਡ ਵਾਲਿਆਂ ਨੇ ਅਤੇ ਕੋਠੀ ਜਿਹੜਾ ਮਾਲਕ ਸੀਗਾ ਉਹਨੇ ਤੋੜੇ ਨੇ ਜੀ ਆਪ ਆ ਕੇ। ਉਹਨਾਂ ਨੇ ਮੈਨੂੰ ਫੋਨ ਕੀਤਾ ਅਤੇ ਉਹਨਾਂ ਨੇ ਪਹਿਲਾਂ ਦੇਖਿਆ ਸ਼ੀਸ਼ੇ ਦੇ ਵਿੱਚ, ਜਦ ਇਹਨੇ ਫੋਨ ਕੀਤਾ ਵੀ ਮੇਰਾ ਮੁੰਡਾ ਢਿੱਲਾ ਹੋ ਗਿਆ। ਇਹਨੇ ਇਹ ਨਹੀਂ ਦੱਸਿਆ ਵੀ ਮੈਂ ਵੀ ਮਤਲਬ ਹੋ ਗਿਆ ਜਦ ਨੂੰ। ਅਤੇ ਜਦ ਮੁੰਡਾ ਉਹ ਜਦ ਉਹਨਾਂ ਨੇ ਆ ਕੇ ਦੇਖਿਆ ਪਹਿਲਾਂ ਅਤੇ ਉਹਨਾਂ ਨੇ ਦੇਖਿਆ ਵੀ ਕੋਈ ਹੈ ਨਹੀਂ ਗਾ। ਫਿਰ ਕਨ ਕੋਠੇ 'ਤੇ ਗੁਆਂਢੀਆਂ ਦੀ ਪੌੜੀ 'ਚ ਮੰਗ ਕੇ ਚੜ੍ਹ ਕੇ ਗਏ। ਜਦ ਉਹਨਾਂ ਨੇ ਦੇਖਿਆ ਵੀ ਇਹ ਤਿੰਨੇ ਜਾਣੇ ਫਰਸ਼ 'ਤੇ ਗਿਰੇ ਪਏ ਨੇ। ਜਦ ਇਹਨੂੰ ਮਤਲਬ ਦਰਵਾਜ਼ਾ ਤੋੜ ਕੇ ਠਾਲਿਆ, ਇਹਨਾਂ ਨੂੰ ਕੋਈ ਸੁੱਧ ਬੁੱਧ ਨਹੀਂ ਸੀਗੀ, ਨਾ ਇਹ ਮੇਰੇ ਭਰਾ ਨੂੰ ਨਾ ਇਹਦੀ ਵਾਈਫ ਨੂੰ। ਬੱਚਾ ਤਾਂ ਵਿਚਾਰਾ ਜਮਾਂ ਹੀ ਕੋਈ ਹਿੱਲ ਜੁਲ ਕਰ ਹੀ ਨਹੀਂ ਰਿਹਾ ਸੀਗਾ ਜੀ।
ਹੁਣ ਠੀਕ ਨੇ ਦੋਨੇ ਮੀਆਂ ਬੀਵੀ? ਠੀਕ ਨੇ ਤੁਹਾਡਾ ਭਾਈ ਤੇ ਭਰਜਾਈ?
ਹਾਂਜੀ, ਇਹ ਠੀਕ ਨੇ ਜੀ।
ਅਮੋਲਕ ਸਿੰਘ ਨਾਂ ਆ ਜੀ ਅਤੇ ਭਗਵਾਨਪੁਰ ਰੋਡ 'ਤੇ ਨਾਗਰੇ ਕਿਰਾਏ 'ਤੇ ਰਹਿੰਦੇ ਸੀਗੇ ਜੀ।
ਹਾਂਜੀ, ਕੀ ਹੋਇਆ ਸੀ ਰਾਤੀ, ਕਿੰਨੇ ਕੁ ਵਜੇ ਦੀ ਘਟਨਾ?
ਕੀ ਹੋਇਆ ਰਾਤ ਜਿਹੜਾ?
ਘਟਨਾ ਜੀ ਇਹ ਹੈਗੀ, ਮਤਲਬ ਰੋਟੀ ਖਾ ਕੇ ਅੱਠ ਉੱਠ ਵਜੇ ਅਸੀਂ ਪੈ ਗਏ ਸੀਗੇ। ਮੈਂ ਪਏ ਵੀ ਨਹੀਂ ਸੀਗੇ, ਮਤਲਬ ਸੇਕਦੇ ਸੀਗੇ ਅਤੇ ਮੁੰਡਾ ਮੇਰਾ ਖੇਡਦਾ ਸੀਗਾ। ਖੇਡਦਾ ਖੇਡਦਾ ਉਹ ਕਹਿੰਦਾ ਵੀ ਪਾਪਾ ਮੈਨੂੰ ਜ਼ੋਰ ਲਾਉਣ ਲੱਗ ਗਿਆ। ਚੱਲ ਘਰ ਵਾਲੇ ਕਹਿੰਦੇ ਚੱਲ ਦੁੱਧ ਮੰਗਦਾ ਹੋਊਗਾ ਵੀ ਚੱਲ ਦੁੱਧ ਵੀ ਪਿਲਾ ਦਿੰਦੀ, ਸੌਣਾ ਵੀ ਸੌਣ ਦਾ ਟਾਈਮ ਇਹਦਾ। ਉਹ ਦੁੱਧ ਪੀਂਦਾ ਪਿਆ ਲੈਟਰਿੰਗ ਕਰ ਲਈ ਅਤੇ ਜ਼ੋਰ ਲਾਉਂਦਾ ਖਾਸਾ ਸੀਗਾ ਵੀ ਚੱਲ ਵੀ ਅਤੇ ਅੱਗੇ ਵੀ ਇਹ ਉਹ ਕਬਜ਼ ਹੋ ਜਾਂਦੀ ਇਹਨੂੰ, ਤਾਂ ਕਰਕੇ ਵੀ ਮੱਕੀ ਰੋਟੀ ਨਾ ਹੋ ਜਾਂਦੀ ਕਈ ਵਾਰ, ਕੀ ਪਤਾ ਤਾਂ ਹੋ ਗਈ ਹੋਵੇ। ਚੱਲ ਉਹ ਹੌਲੀ ਇੱਕ ਕੁੱਤ ਵੀ ਹਿਲਦਾ, ਉਹਦਾ ਦੰਦ ਜਿਹੇ ਦੱਬਣ ਲੱਗ ਗਿਆ ਆਪਣੇ। ਜਦ ਨੂੰ ਘਰ ਵਾਲੀ ਡਿੱਗੀ, ਮੈਂ ਫੋਨ ਚੱਕ ਕੇ ਇਹਨੂੰ ਫੋਨ ਕਰਕੇ ਹਟਿਆ, ਜਦ ਨੂੰ ਮੇਰੇ ਚੁੱਕਿਆ ਉਹਨੂੰ ਗੇਟ ਨੂੰ ਹੱਥ ਪਾਉਣ ਲੱਗਿਆ, ਜਦ ਨੂੰ ਮੈਂ ਵੀ ਡਿੱਗ ਗਿਆ ਉੱਥੇ ਹੀ।
ਤੇ
ਇਹ
ਕਾਰਨ ਕੀ ਬਣਿਆ ਤੁਹਾਡਾ ਜਿਹੜਾ ਇਹ ਸੀਗਾ ਵੀ ਧੂੰਆਂ ਜ਼ਿਆਦਾ ਹੋ ਗਿਆ ਅੰਦਰ?
ਕਾ ਧੂੰਆਂ ਨਹੀਂ ਸੀ, ਮੈਂ ਗਿੱਟੀ ਚੱਲਦੀ ਸੀ ਨਾ ਅੱਗੇ, ਧੂੰਆਂ ਮਤਲਬ ਸੇਕ ਜ਼ਿਆਦਾ ਅੰਦਰ ਇਕੱਠਾ ਹੋ ਗਿਆ ਸੀ ਸਾਰੇ ਹੀ, ਕੋਈ ਕੋਈ ਦਰਵਾਜ਼ਾ ਨਹੀਂ ਖੁੱਲ੍ਹਾ ਸੀਗਾ।
ਅੰਗੀਠੀ ਨਾਲ ਸੇਕ ਰਹੇ ਸੀਗੇ ਅੰਦਰ?
ਹਾਂਜੀ, ਇੱਟੀਆਂ ਸੇਕ ਰਹੇ ਸੀ, ਕੁੰਡੇ ਵਗੈਰਾ ਲੱਗੇ ਸੀਗੇ ਜੀ।
ਕਮਰੇ ਕੁੰਡੇ ਵਗੈਰਾ ਲੱਗੇ ਹੋਏ ਸੀ?
ਉਹਦੇ ਕਾਰਨ ਤੁਹਾਨੂੰ ਗੈਸ ਚੜ੍ਹ ਗਈ ਹੈ।
ਉਹਦਾ ਗੈਸ ਚੜ੍ਹ ਗਈ।
ਜਦ ਤੁਹਾਡੇ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਆਈ ਆ ਪੁਲਿਸ ਨੇ ਆ ਕੇ ਕੁੰਡਾ ਤੋੜਿਆ, ਕਿਹਨੇ ਤੋੜਿਆ ਪਿੰਡ ਵਾਲਿਆਂ ਨੇ?
ਕੁੰਡਾ ਜੀ ਮਤਲਬ ਤੋੜਿਆ ਜੀ, ਜੋ ਸਾਨੂੰ ਕਿਸੇ ਨਹੀਂ ਪਤਾ ਲੱਗਿਆ ਵੀ ਮੈਨੂੰ ਤਾਂ ਉਲਟੀਆਂ ਕਰਦੀ ਲੈ ਕੇ ਆਏ ਨੇ, ਮੈਂ ਲਿਬੜਿਆ ਹੋਇਆ ਸਾਰਾ ਕੱਪੜੇ ਅਤੇ ਮੈਨੂੰ ਜਦੋਂ ਦੇਖਿਆ ਵੀ ਹਾਂ ਮੇਰਾ ਮੁੰਡਾ ਉਹਨੇ ਚੱਕਿਆ ਹੋਇਆ। ਮੈਂ ਉਹਨੂੰ ਪੁੱਛਿਆ ਮੁੰਡਾ ਮੇਰਾ ਕੀ ਹੈ, ਕਹਿੰਦਾ ਠੀਕ ਆ ਮੁੰਡਾ ਜੀ। ਜਦੋਂ ਇੱਥੇ ਆ ਕੇ ਮੌਕੇ 'ਤੇ ਮਤਲਬ ਜਦੋਂ ਉੱਥੋਂ ਬੱਤੀ 'ਚੋਂ ਅਸੀਂ ਵਾਪਸ ਆਏ ਹਾਂ, ਜਦੋਂ ਪਤਾ ਲੱਗਿਆ ਮੁੰਡਾ ਵੀ ਪੂਰਾ ਹੋ ਗਿਆ ਜੀ।
ਇਹ ਨਾ ਅਹ, ਅਮੋਲਕ ਸਿੰਘ ਤੇ ਉਹਦੀ ਪਤਨੀ ਸੀਗੀ ਸੁਮਨਪ੍ਰੀਤ, ਉਹਨੇ ਨਾ ਇੱਕ ਉਹਨਾਂ ਦਾ ਬੱਚਾ ਸੀਗਾ ਦੋ ਸਾਲ ਦਾ। ਇਹਨਾਂ ਨੇ ਰਾਤ ਨੂੰ ਨਾ ਕਿਤੇ ਠੰਡ ਕਰਕੇ ਅੰਗੀਠੀ ਬਾਲ ਕੇ ਰੱਖ ਲਈ ਅੰਦਰ। ਉਹ ਅੰਗੀਠੀ ਨਾਲ ਉਹਨਾਂ ਨੂੰ ਜਿਹੜਾ ਹੈਗਾ ਸਫੋਕੇਸ਼ਨ ਹੋਣ ਕਰਕੇ ਉਹ ਮਤਲਬ ਗਿਰ ਗਏ, ਉਲਟੀਆਂ ਵਗੈਰਾ ਉਹਨਾਂ ਨੂੰ ਲੱਗ ਗਈਆਂ। ਜਦੋਂ ਸਾਨੂੰ ਪਤਾ ਲੱਗਿਆ, ਫਿਰ ਉਹਨਾਂ ਨੂੰ ਅਸੀਂ ਐਡਮਿਟ ਕਰਾਇਆ। ਉਹ ਬੱਚੇ ਦੀ ਤਾਂ, ਜਿਹੜਾ ਛੋਟਾ ਬੱਚਾ ਸੀਗਾ ਦੋ ਸਾਲ ਦਾ, ਉਹਦੀ ਤਾਂ ਡੈਥ ਹੋ ਗਈ ਹੈ। ਦੂਜੇ ਬੰਦੇ ਬੱਤੀ ਚ ਰੈਫਰ ਕਰ ਦਿੱਤੇ ਸੀਗੇ, ਲੇਕਿਨ ਹੁਣ ਉਹ ਠੀਕ ਨੇ।
ਇਹ ਅੰਗੀਠੀ ਨਾਲ ਬਾ- ਜ- ਗੈਸ ਤੇ ਬਣ ਗਈ ਅਹ
ਹਾਂਜੀ ਹਾਂ, ਉਹ ਅੰਗੀਠੀ ਦੀ ਜਿਹੜੀ ਗੈਸ ਸੀਗੀ, ਉਹਨਾਂ ਨੇ ਨਾ ਉਹ ਕਮਰੇ ਦੇ ਵਿੱਚ ਕੋਈ ਐਗਜ਼ੈਕਟ ਫੈਨ ਹੈ ਨਹੀਂ ਸੀਗਾ, ਉਹਦੇ ਕਰਕੇ ਉਹਨਾਂ ਦਾ ਜਿਹੜਾ ਅੰਦਰੇ ਕੁੰਡਾ ਲਾ ਲਿਆ, ਗੇਟ ਲੱਗਣ ਹੋਣ ਕਰਕੇ ਅੰਦਰ ਕਾਫੀ ਅੰਗੀਠੀ ਦਾ ਜਿਹੜਾ ਕੋਲਿਆਂ ਦਾ ਅਹ, ਉਹ ਗੈਸ ਬਣ ਗਈ ਉਹਨਾਂ ਦੇ।
ਮੌਕੇ ਤੇ ਪਹੁੰਚ ਕੇ ਅਹ ਦਰਵਾਜ਼ੇ ਵਗੈਰਾ ਤੋੜ ਕੇ ਕੱਢੇ ਗਏ ਨੇ?
ਬਿ- ਬਿਲਕੁਲ ਜੀ, ਮੌਕੇ ਤੇ ਜਦੋਂ ਪਹੁੰਚੇ ਨਾ ਲੋਕ, ਤੇ ਲੋਕਾਂ ਦਾ ਵੀ ਇਕੱਠ ਹੋ ਗਿਆ ਸੀ। ਉਹਨਾਂ ਨੇ ਨਾ ਪੌੜੀ ਲਾ ਕੇ ਕੋਠੇ ਰਾਹੀਂ ਅੰਦਰ ਵੜ ਕੇ ਉਹਨਾਂ ਦੇ ਦਰਵਾਜ਼ੇ ਭੰਨੇ, ਤਾਂ ਜਾ ਕੇ ਉਹ ਕੁੰਡੇ ਵਗੈਰਾ ਦਰਵਾਜ਼ੇ ਤੋੜ ਕੇ ਫੇਰ ਬੰਦੇ ਕੱਢੇ।